ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਖਡੂਰ ਸਾਹਿਬ ਵੀਰਾਂ ਤੇ ਭੈਣਾਂ ਨੂੰ ਬੇਨਤੀ ਹੈ ਕਿ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਖਡੂਰ ਸਾਹਿਬ ਤੋਂ ਐਮਪੀ ਜਿਤਾਈਏ ਤੇ ਆਪਣੇ ਖਾਲਸੇ ਦੀ ਗੱਲ ਭਾਈ ਅੰਮ੍ਰਿਤਪਾਲ ਸਿੰਘ ਹੀ ਕਰਦਾ ਏ। ਚਿੱਟਾ ਬੰਦ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਗੱਲ ਕਰ ਰਿਹਾ ਏ ਤੇ ਜੋ ਆਪਣੇ ਬੰਦੀ ਸਿੰਘ ਹੈ, ਰਿਹਾ ਹੋਣ ਦੀ ਗੱਲ, ਸਾਰੇ ਬੰਦੀ ਸਿੰਘਾਂ ਦੀ ਗੱਲ ਕਰਦਾ ਏ। ਆਪਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਸਾਥ ਦੇਣਾ ਚਾਹੀਦਾ ਏ ਤੇ ਜੋ ਵੀ ਸਰਕਾਰਾਂ ਸਾਨੂੰ ਚਾਹੁੰਦੀਆਂ ਨਹੀਂ ਕਿ ਭਾਈ ਅੰਮ੍ਰਿਤਪਾਲ ਸਿੰਘ, ਸਰਕਾਰਾਂ ਸਾਰੀਆਂ ਇਕੱਠੀਆਂ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਹਰਾਉਣਾ ਚਾਹੁੰਦੀਆਂ ਏ ਤੇ ਜੋ NSA ਲਾਈ ਹੈ, ਉਹ ਇਹਨਾਂ ਸਰਕਾਰਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ, ਸਭ ਨੇ, ਅਕਾਲੀਆਂ ਨੇ, ਵਿੱਚੇ ਕਾਂਗਰਸ, BJP, Aam Aadmi party, ਸਾਰੀਆਂ ਸਰਕਾਰਾਂ ਨੇ NSA ਲਾਉਣ ਦੀ ਜੋ ਵੀ ਪ੍ਰੋਸੈਸ ਸੀ, ਸਾਰਿਆਂ ਨੇ ਪ੍ਰੋਸੈਸ ਪੂਰਾ ਕੀਤਾ ਹੈ। ਇਹਨਾਂ ਨੇ ਹੀ NSA ਲਾ ਕੇ ਸਾਰੇ ਜਿੰਨੇ ਵੀ ਸਿੱਖ ਸਾਡੇ ਭਰਾ ਏ, ਸਾਡੇ ਵੀਰ, ਤੇ ਜੋ ਬੰਦੀ ਸਿੰਘ 25-25, 30-30 ਸਾਲਾਂ ਤੋਂ ਆ, ਇਹ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਉਹ ਇੱਥੇ ਆਵੇ, ਸਾਡੇ ਪੰਜਾਬ ਵਿੱਚ ਹੱਸਦੇ ਵਸਦੇ ਰਹਿਣ, ਘਰ 'ਚ ਰਹਿਣ। ਤੇ ਸਾਨੂੰ ਸਾਥ ਦੇ ਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਐਮਪੀ ਬਣਾਓ ਤੇ ਆਪਾਂ ਦੀ ਜੋ ਗੱਲ ਰੱਖ ਸਕੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ।